ਧੰਨ ਧੰਨ ਸਤਿਗੁਰੂ ਕਲਗੀਧਰ ਪਾਤਸ਼ਾਹ ਦਸਵੇਂ ਪਾਤਸ਼ਾਹ ਜੀ ਦੇ ਸਿਖਰਲੇ ਬਚਨ। ਜੋਤੀ ਜੋਤ ਸਮਾਉਣ ਵੇਲੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਪੰਥ ਪ੍ਰਤੀ ਬਚਨ ਕੀਤੇ, ਉਹਨਾਂ ਦਾ ਵੇਰਵਾ ਵੱਖ-ਵੱਖ ਸਾਖੀਕਾਰਾਂ, ਇਤਿਹਾਸਕਾਰਾਂ, ਵੰਸਾਵਲੀ ਨਾਮਿਆਂ, ਗੁਰੂ ਪ੍ਰਣਾਲੀਆਂ, ਗੁਰਬਿਲਾਸਾਂ, ਰਹਿਤਨਾਮਿਆਂ, ਮੁਕਤਨਾਮਿਆਂ ਅਤੇ ਨਿਕਟਵਰਤੀ ਸਿੱਖਾਂ ਨੇ ਦਿੱਤਾ ਹੈ। ਉਹਨਾਂ ਸਭ ਫਰਮਾਏ ਕਥਨਾਂ ਨੂੰ ਮਿੱਥ ਕੇ ਗਿਆਨੀ ਠਾਕੁਰ ਸਿੰਘ ਜੀ ਨੇ ਗੁਰਦੁਆਰਾ ਦਰਸ਼ਨ ਵਿੱਚ 52 ਬਚਨ ਕਰ ਦਰਜ ਕੀਤਾ ਹੈ, ਜੋ ਇਸ ਪ੍ਰਕਾਰ ਹਨ। ਪ੍ਰਥਮ ਬਚਨ ਸੀ ਕਿਰਤ ਧਰਮ ਕੀ ਕਰਨੀ, ਦੂਜਾ ਦਸਵੰਧ ਦੇਣਾ, ਤੀਜਾ ਕੰਠ ਕਰਨੀ ਗੁਰਬਾਣੀ, ਚੌਥਾ ਜਾਗਣਾ ਅੰਮ੍ਰਿਤ ਵੇਲੇ, ਪੰਜਵਾਂ ਸੇਵਾ ਰੁਚੀ ਨਾਲ ਸਿੱਖ ਸੇਵਕ ਦੀ ਕਰਨੀ, ਛੇਵਾਂ ਅਰਥ ਗੁਰਬਾਣੀ ਦੇ ਪੜ੍ਹਨੇ ਗੁਰੂ ਘਰ ਦੇ ਵਿਦਵਾਨਾਂ ਸਿੱਖਾਂ ਪਾਸੋਂ, ਸੱਤਵਾਂ ਰਹਿਤ ਪੰਜਾਂ ਕਕਾਰਾਂ ਦੀ ਦ੍ਰਿੜ ਰੱਖਣੀ, ਅੱਠਵਾਂ ਸਤਸੰਗ ਜਾਂ ਸ਼ਬਦ ਦਾ ਅਭਿਆਸ ਕਰਨਾ, ਨੌਵਾਂ ਧਿਆਨ ਸਤਸਰੂਪ ਸਤਿਗੁਰ ਦਾ ਕਰਨਾ, ਦਸਵਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ, 11ਵਾਂ ਅਰਦਾਸ ਸਭ ਕਾਰਜਾਂ ਦੇ ਆਰੰਭ ਕਰਨ ਵੇਲੇ ਕਰਨੀ, ਭਾਵੇਂ ਜੰਮਣ 12ਵਾਂ ਭਾਵੇਂ ਜੰਮਣ ਮਰਨ ਜਾਂ ਵਿਆਹ ਆਨੰਦ ਹੋਵੇ, ਜਪ ਦਾ ਪਾਠ ਕਰ ਤਿਹਾਵਲ ਕੜਾਹ ਪ੍ਰਸ਼ਾਦ ਕਰ ਕਰੇ, ਕੜਾਹ ਜਪ ਪਾਠ ਸੋ ਠਾਨੈ। ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਅਰਦਾਸ ਕਰ ਪ੍ਰਥਮੇ ਪੰਜ ਪਿਆਰਿਆਂ ਤੇ ਹਜ਼ੂਰੀ ਗ੍ਰੰਥੀ ਸਿੰਘ ਦਾ ਵਰਤਾਰਾ ਵਰਤ ਕੇ ਰੱਖ ਉਪਰੰਤ ਸੰਗਤਾਂ ਨੂੰ ਵਰਤਾ ਦੇਣਾ। ਸੀਤਲਾ ਜਗ੍ਹਾ ਆਦਿ ਦੇਵੀਆਂ ਦਾ ਮਨਸਿਆ ਹੋਇਆ ਪ੍ਰਸ਼ਾਦ ਨਹੀਂ ਖਾਵਣਾ। 13ਵਾਂ ਜਦ ਤੱਕ ਕੜਾਹ ਪ੍ਰਸ਼ਾਦ ਵਰਤਦਾ ਰਹੇ ਸਾਰੀ ਸੰਗਤ ਅਡੋਲ ਬੈਠੀ ਰਹੇ। 14ਵਾਂ ਵਿਆਹ ਆਨੰਦ ਬਿਨਾਂ ਗ੍ਰਹਿਸਤ ਨਹੀਂ ਕਰਨਾ। 15ਵਾਂ ਪਰ ਇਸਤਰੀ ਮਾਂ ਭੈਣ ਧੀ ਭੈਣ ਕਰ ਜਾਣਨੀ, ਵਿਲਾਸ ਲਈ ਪਰ ਇਸਤਰੀ ਦਾ ਸੰਗ ਨਹੀਂ ਕਰਨਾ। 16ਵਾਂ ਇਸਤਰੀ ਦਾ ਮੂੰਹ ਨਹੀਂ ਫਿਟਕਾਰਨਾ। 17ਵਾਂ ਜਗਤ ਜੂਠ ਤਮਾਕੂ ਵਿਖਿਆ ਦਾ ਤਿਆਗ ਕਰਨਾ। 18ਵਾਂ ਰਹਿਤਵਾਨ ਤੇ ਨਾਮ ਜਪਣ ਵਾਲੀਆਂ ਗੁਰਸਿੱਖਾਂ ਦੀ ਸੰਗਤ ਕਰਨੀ। 19ਵਾਂ ਜਿਤਨੇ ਕੰਮ ਆਪਣੇ ਕਰਨ ਦੇ ਹੋਣ ਉਹਨਾਂ ਦੇ ਕਰਨੇ ਵਿੱਚ ਦਲਿੱਦਰ ਨਹੀਂ ਕਰਨਾ। 20ਵਾਂ ਗੁਰਬਾਣੀ ਦਾ ਕੀਰਤਨ ਤੇ ਕਥਾ ਰੋਜ਼ ਸੁਣਨਾ ਤੇ ਕਰਨਾ। 21ਵਾਂ ਕਿਸੇ ਦੀ ਨਿੰਦਾ ਚੁਗਲੀ ਤੇ ਈਰਖਾ ਨਹੀਂ ਕਰਨੀ। 22ਵਾਂ ਧਨ ਜਵਾਨੀ ਤੇ ਕੁਲ ਜਾਤ ਦਾ ਅਭਿਮਾਨ ਨਹੀਂ ਕਰਨਾ। 23ਵਾਂ ਮੱਤ ਉੱਚੀ ਤੇ ਸੁੱਚੀ ਰੱਖਣੀ। 24ਵਾਂ ਸ਼ੁਭ ਕਰਮਨ ਤੇ ਕਦੇ ਨਾ ਟਰਨਾ। 25ਵਾਂ ਬੁੱਧ ਬਲ ਦਾ ਦਾਤਾ ਵਾਹਿਗੁਰੂ ਨੂੰ ਜਾਣਨਾ। 26ਵਾਂ ਸੁਗੰਧ ਕਸਮ ਸਹੁੰ ਦੇ ਕਰ ਇਤਬਾਰ ਜਨਾਉਣ ਵਾਲੇ ਤੇ ਯਕੀਨ ਨਹੀਂ ਕਰਨਾ। 27ਵਾਂ ਸੁਤੰਤਰ ਵਿਚਰਨਾ, ਰਾਜ ਕਾਜ ਦੀਆਂ ਕੰਮਾਂ ਉੱਤੇ ਦੂਸਰੇ ਮਤਾਂ ਦੀਆਂ ਪੁਰਸ਼ਾਂ ਨੂੰ ਅਧਿਕਾਰ ਨਹੀਂ ਦੇਣਾ। ਦੇਸ਼ ਦੇ ਵਿਦੇਸ਼ੀ ਹਾਕਮ ਤੁਰਕਾਂ ਨੂੰ ਰੋਗਵਤ ਸਮਝਣਾ। 28ਵਾਂ ਰਾਜਨੀਤੀ ਪੜ੍ਹਨੀ। 29ਵਾਂ ਸ਼ਤਰੂ ਨਾਲ ਸ਼ਾਮ ਦਾਮ ਵੇਦ ਆਦਿਕ ਉਪਾਉ ਵਰਤਨੇ, ਜੋ ਇਹਨਾਂ ਤਿੰਨਾਂ ਕਰ ਵਸ ਨਾ ਹੋਏ ਤਾਂ ਉਪਾਉ ਦੰਡ ਯੁੱਧ ਕਰਨਾ ਧਰਮ ਹੈ।
30ਵਾਂ, ਸ਼ਸਤਰ ਵਿੱਦਿਆ ਤੇ ਘੋੜੇ ਦੀ ਸਵਾਰੀ ਦਾ ਅਭਿਆਸ ਕਰਨਾ। 31ਵਾਂ, ਦੂਸਰੇ ਮੱਤਾਂ ਦੇ ਪੁਸਤਕ ਵਿੱਦਿਆ ਪੜ੍ਹਨੀ, ਪਰ ਭਰੋਸਾ ਦ੍ਰਿੜ ਗੁਰਬਾਣੀ ਅਕਾਲ ਪੁਰਖ ਉੱਤੇ ਰੱਖਣਾ। 32ਵਾਂ, ਜੋ ਪੁਰਸ਼ ਸੰਸਾਰ ਦੇ ਬੰਧਨਾਂ ਵਿੱਚ ਫਸੇ ਹੋਏ ਹਨ, ਜਿਵੇਂ ਮੱਖੀ ਸ਼ਹਿਦ ਵਿੱਚ ਲਿਪਟ ਜਾਂਦੀ ਹੈ, ਉਹ ਕਰਮਾਂ ਵਿੱਚ ਖੱਚਤ ਕਰਮਕਾਂਡੀਆਂ ਦੇ ਉਪਦੇਸ਼ਾਂ ਤੇ ਧਿਆਨ ਨਹੀਂ ਦੇਣਾ, ਜੋ ਗੁਰੂ ਨੇ ਉਪਦੇਸ਼ ਦਿੱਤੇ ਹਨ ਉਹਨਾਂ ਨੂੰ ਧਾਰਨ ਕਰਨਾ। 33ਵਾਂ, ਰਹਿਰਾਸ ਦਾ ਪਾਠ ਕਰ ਖੜ੍ਹੇ ਹੋ ਕੇ ਅਰਦਾਸ ਕਰਨੀ। 34ਵਾਂ, ਸੈਨ ਕਾਲ ਸੋਹਿਲਾ ਤੇ ਪੌਣ ਗੁਰੂ ਪਾਣੀ ਪਿਤਾ ਦਾ ਸ਼ਲੋਕ। 35ਵਾਂ, ਦਸਤਾਰ ਬਿਨਾਂ ਨਹੀਂ ਰਹਿਣਾ, ਕੇਸ ਨੰਗੇ ਨਹੀਂ ਰੱਖਣੇ। 36ਵਾਂ, ਸਿੰਘਾਂ ਦਾ ਅੱਧਾ ਨਾਮ ਨਹੀਂ ਬੁਲਾਉਣਾ। 37ਵਾਂ, ਸ਼ਰਾਬ ਨਹੀਂ ਸੇਵਨੀ। 38ਵਾਂ, ਭਾਦਨੀ ਸਿਰ ਮੁੰਨੇ ਨੂੰ ਕੰਨਿਆ ਨਹੀਂ ਦੇਵਨੀ, ਉਸ ਘਰ ਦੇਵਨੀ ਜਿੱਥੇ ਅਕਾਲ ਪੁਰਖ ਕੀ ਸਿੱਖੀ ਹੋ ਤੇ ਕਿਰਤ ਸੁੱਚੀ ਹੋ, ਜੋ ਕਰਜ਼ਈ ਨਾ ਹੋਵੇ, ਭਲੇ ਸੁਭਾਅ ਦਾ ਹੋਵੇ, ਬੁੱਧ ਵਿਵੇਕ ਵੇਦ ਵਿਧੀ ਤੇ ਗਿਆਨਵਾਨ ਹੋਵੇ। 39ਵਾਂ, ਸਭ ਕਾਰਜ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਤੇ ਗੁਰਬਾਣੀ ਅਨੁਸਾਰ ਕਰਨੇ। 40ਵਾਂ, ਚੁਗਲੀ ਕਰ ਕਿਸੇ ਦਾ ਕੰਮ ਨਹੀਂ ਵਿਗਾੜਨਾ। 41ਵਾਂ, ਬਚਨ ਕੌੜਾ ਨਹੀਂ ਕਹਿਣਾ ਜਿਸ ਕਰ ਕਿਸੇ ਦਾ ਹਿਰਦਾ ਦੁਖਦਾ ਹੋਵੇ। 42ਵਾਂ, ਦਰਸ਼ਨ ਯਾਤਰਾ ਗੁਰਦੁਆਰਿਆਂ ਦੀ ਹੀ ਕਰਨੀ। 43ਵਾਂ, ਬਚਨ ਕਰਕੇ ਪਾਲਣਾ। 44ਵਾਂ, ਅਤਿਥੀ ਪਰਦੇਸੀ ਲੋੜਵੰਦ ਦੁਖੀ ਅਪੰਗ ਮਨੁੱਖ ਮਾਤਰ ਦੀ ਸਖਤ ਸੇਵਾ ਕਰਨੀ। 45ਵਾਂ, ਪੁੱਤਰੀ ਦਾ ਧਨ ਵਿਖ ਜਾਣਨਾ। 46ਵਾਂ, ਸਵਾਂਗੀ ਦਿਖਾਵੇ ਦਾ ਸਿੱਖ ਨਹੀਂ ਬਣਨਾ। 47ਵਾਂ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣੀ, ਕੇਸਾਂ ਨੂੰ ਗੁਰੂ ਸਮਾਨ ਜਾਣ ਅਦਬ ਕਰਨਾ। 48ਵਾਂ, ਚੋਰੀ ਯਾਰੀ ਠੱਗੀ ਧੋਖਾ ਦਗਾ ਨਹੀਂ ਕਰਨਾ। 49ਵਾਂ, ਸਿੱਖ ਸਿੱਖ ਦਾ ਇਤਬਾਰ ਕਰਨਾ, ਗੁਰੂ ਕੇ ਸਿੱਖ ਤਰਕ ਨਾ ਕਹੇ। ਚਾਰ ਵਰਨ ਸਿੱਖ ਪੰਥ ਵਿੱਚ ਆ ਕੇ ਗੁਰੂ ਭਾਈ ਹੋ ਜਾਂਦੇ ਹਨ। 50ਵਾਂ, ਝੂਠੀ ਗਵਾਹੀ ਨਹੀਂ ਦੇਣੀ। 51ਵਾਂ, ਦਰੋਗ ਨਹੀਂ ਰਹਿਣਾ। 52ਵਾਂ, ਲੰਗਰ ਪ੍ਰਸ਼ਾਦ ਇੱਕ ਰਸ ਵਰਤਾਉਣਾ। ਇਤਨੇ ਬਚਨ ਕਹਿ ਕੇ ਫਿਰ ਸਭ ਸ਼ਸਤਰ ਸਜਾਏ, ਇੱਕ ਹੱਥ ਉੱਚਾ ਦਮਾਲਾ ਕੀਤਾ, ਨੀਲਾ ਬਾਣਾ ਸਜਾਇਆ, ਕਮਰ ਕਸਾ ਕੇਸਰੀ ਸੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾਇਆ, ਪਰਕਰਮਾ ਕੀਤੀ, ਮੱਥਾ ਟੇਕਿਆ, ਵਾਕ ਲੈਣ ਲਈ ਹੁਕਮ ਕੀਤਾ, ਵਾਕ ਆਇਆ। ਖੁੱਲਿਆ ਕਰਮ ਕਿਰਪਾ ਭਈ ਠਾਕੁਰ ਕੀਰਤਨ ਹਰ ਹਰ ਗਾਈ। ਮਾਰੂ ਮਹੱਲ ਪੰਜਵੇਂ ਦਾ ਵਾਕ ਸੀ। ਹੁਕਮ ਕੀਤਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ, ਅਦਬ ਰੱਖਣਾ, ਸਿੱਖੀ ਸਿਦਕ ਦੀ ਰਹਿਤ ਹੁਕਮ ਨਿਸ਼ਾਨੀ ਮੁਕਤੀ ਨਾਮ ਜਪਿਆਂ ਦੇ ਬਚਨ ਕਹੇ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਪਾਠ ਕਰ ਅਰਦਾਸ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਕੀ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਜੋਤੀ ਜੋਤ ਸਮਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।